ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ ਸਾਰੇ ਭਾਰਤ ਦੇ ਵਿੱਚ ਵੱਸਦੇ ਸਾਡੇ ਸਿੱਖ ਭਾਈਚਾਰੇ ਵੱਲੋਂ ਇਹ ਛੰਡੇ ਮਿੱਠੇ ਜਲਦੀਆਂ ਸ਼ਮੀਲਾਂ ਜਿਹੜੀਆਂ ਉਹ ਲਾਈਆਂ ਗਈਆਂ ਵਾ ਜਿਹੜੀਆਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ ਤੇ ਅਸੀਂ ਵੀ ਖੁਸ਼ਕਿਸਮਤ ਆ ਤੇ ਸਾਡੀ ਚੌਂਕੀ ਪੰਘਾਲੀ ਦੇ ਸਟਾਫ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲਦੀ ਸ਼ਮੀਲ ਲਾਈ ਗਈ ਆ ਇਹ ਆਮ ਲੋਕਾਂ ਦੇ ਵਿੱਚ ਆਮ ਪਬਲਿਕ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਘੜੇ ਨੂੰ ਯਾਦ ਕਰਨ ਵਾਸਤੇ ਬੜਾ ਵਧੀਆ ਉਪਰਾਲਾ ਵਾ ਤੇ ਮੈਂ ਇਸ ਉਪਰਾਲੇ ਦੀ ਤਹਿ ਦਿਲੋਂ ਸ਼ਲਾਘਾ ਕਰਦਾ ਵਾਂ ਤੇ ਇਹਦੇ ਨਾਲ ਨਾਲ ਹੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ ਵਾਂ ਕਿ ਆਪਾਂ ਇਹ ਵੀ ਪ੍ਰਣ ਲਈਏ ਕਿ ਇਸ ਦਿਹਾੜੇ ਨੂੰ ਸਮਰਪਿਤ ਹੋ ਕੇ ਤੇ ਪਿੰਡ ਪਿੰਡ ਨਸ਼ੇ ਦੇ ਵਿਰੁੱਧ ਲਹਿਰ ਚਲਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਸਖਤ ਸੰਦੇਸ਼ ਦੇ ਕੇ ਸਹੀ ਲਾਈਨ ਤੇ ਲੈ ਕੇ ਆਈਏ ਜਿਹੜੇ ਬੱਚੇ ਸਾਡੇ ਨਸ਼ੇ ਦੇ ਵਿੱਚ ਲਿਪਤ ਹੋ ਗਿਆ ਉਹਨਾਂ ਦਾ ਆਪਾਂ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਾਲ ਬਖਸ਼ਣਗੇ ਸਮਤ ਬਖਸ਼ਣਗੇ ਤੇ ਪਬਲਿਕ ਨੂੰ ਵੀ ਇਸ ਸੰਬੰਧ ਦੇ ਵਿੱਚ ਉਤਸ਼ਾਹਤ ਹੋ ਕੇ ਸਾਡਾ ਸਹਿਯੋਗ ਦੇਣ ਦੀ ਜ਼ਰੂਰਤ ਆ ਮੈਂ ਪਬਲਿਕ ਨੂੰ ਅਪੀਲ ਕਰਦਾ ਵਾਂ ਕਿ ਸਾਡਾ ਵੱਧ ਛੱਡ ਕੇ ਇਸ ਕੰਮ ਦੇ ਵਿੱਚ ਸਹਿਯੋਗ ਦਿਓ ਤਾਂ ਕਿ ਆਪਾਂ ਜਿੰਨੀ ਕੋਸ਼ਿਸ਼ ਹੈ ਗਿਆ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਚੀਜ਼ ਦਾ ਆਪਾਂ ਬੀਜ ਨਾਸ਼ ਕਰ ਸਕਦੇ ਆ ਪਰ ਘੱਟੋ ਘੱਟ ਜਿੰਨੀ ਕੋਸ਼ਿਸ਼ ਕਰਾਂਗੇ ਉਹਦਾ ਕੋਈ ਨਾ ਕੋਈ ਤਾਂ ਸੰਦੇਸ਼ ਜਿਹੜਾ ਵਾ ਕੋਈ ਨਾ ਕੋਈ ਲਾਭ ਜਿਹੜਾ ਵਾ ਉਹ ਕਿਸੇ ਨੂੰ ਮਿਲੂਗਾ ਕਿਸੇ ਦਾ ਇੱਕ ਪੁੱਤ ਬਚੂਗਾ ਕਿਸੇ ਦੇ ਸਿੱਜੇ ਸਿੱਜੇ ਜੇ ਪਾਪਾ ਨਸ਼ੇ ਤੇ ਕੰਟਰੋਲ ਕਰਾਂਗੇ ਤੇ ਕਈ ਨੌਜਵਾਨ ਸਾਡੇ ਜਿਹੜੇ ਆ ਉਹ ਹੱਥ ਤੋਂ ਹੰਢਿਆ ਜਾਣ ਤੋਂ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਖਸ਼ੀ ਜਾਊਗੀ ਉਹ ਇਸ ਸਮਾਜ ਦੇ ਵਿੱਚ ਆਪਣਾ ਜੀਵਨ ਜਿਹੜਾ ਵਸ ਹੈ ਇਸ ਤਰੀਕੇ ਨਾਲ ਜੀ ਸਕਣਗੇ ਅੱਜ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦਿਵਸ ਨੂੰ ਬਣਾਉਂਦਿਆ ਹੋਇਆ ਗੁੱਡੀਆਂ ਭਰ ਦੇ ਜਿਹੜੇ ਸਿੱਖ ਨੇ ਉਹਨਾਂ ਵੱਲੋਂ ਠੰਡੇ ਮਿੱਠੇ ਜਲਦੀਆਂ ਸ਼ਬੀਲਾ ਲਾਈਆਂ ਗਈਆਂ ਨੇ ਔਰ ਉਸੇ ਚੀਜ਼ ਦੀ ਦਿਵਸ ਨੂੰ ਬਣਾਉਂਦਿਆ ਹੋਇਆ ਸਾਡੀ ਪੁਲਸ ਚੌਕੀ ਭੰਗਾਈ ਕਲਾ ਵੱਲੋਂ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਸਰਦਾਰ ਹਰਵੰਤ ਸਿੰਘ ਜੀ ਉਹਨਾਂ ਦੇ ਉਤਮ ਦੇ ਨਾਲ ਇਹ ਇਸੇ ਸ਼ਬੀਲ ਲਈ ਗਈ ਆ ਔਰ ਇਹਦੇ ਚ ਲਾਗੇ-ਤਾਗੇ ਦੇ ਜਿਹੜੇ ਲਾਗੇ ਪਿੰਡਾਂ ਦੇ ਬੋਧਰ ਸਾਹਿਬਾਨ ਨੇ ਉਹਨਾਂ ਨੇ ਵੀ ਹਾਜ਼ਰੀ ਭਰੀ ਆ ਔਰ ਇਹ ਸ਼ੌਕ ਆ ਜੋ ਕੰਮ ਆ ਇਸ ਤੋਂ ਇਲਾਵਾ ਸਾਡੇ ਐਸਐਚਓ ਸਾਹਿਬ ਆਏ ਸੀ ਅੱਥੇ ਸਮੋਕਿਆ ਪੰਦੇ ਤੇ ਉਹਨਾਂ ਨੇ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ ਸੰਦੇਸ਼ ਦਿੱਤਾ ਸਾਰੇ ਲਾਗੇ-ਤਾਗੇ ਪਿੰਡਾਂ ਦੇ ਬੋਧਰਾਂ ਨੂੰ ਤੇ ਅਸੀਂ ਹਮਲਾ ਮਾਰੀਏ ਤੇ ਇਹ ਨਸ਼ੇ ਦੇ ਜਿਹੜਾ ਨਸ਼ੇ ਦਾ ਕੋੜ ਆ ਇਹਨੂੰ ਖਤਮ ਕਰੀਏ ਆਪਣੇ ਜੀਵਨ ਤੇ